ਪੇਜ ਨੂੰ ਦੇਖ ਰਹੇ ਦੋਸਤਾਂ ਦਾ ਸਵਾਗਤ ਹੈ ਪੇਜ VIP ਜੰਡਵਾਲਾ ਮੀਰਾ ਸੰਗਲਾ ਤੇ। ਸੋ ਅੱਜ ਇੱਕ ਤੁਹਾਨੂੰ ਪੋਸਟ ਦੇ ਨਾਲ ਰੂਬਰੂ ਕਰਵਾ ਰਹੇ ਹਾਂ। ਇਹ ਇੱਕ ਤੁਸੀਂ ਨੀਂਹ ਪੱਥਰ ਦੇਖ ਰਹੇ ਹੋ, ਜੋ ਮਿਤੀ ਕਲੋਜ਼ ਕਰਕੇ ਦਿਖਾ ਦਿੰਦੇ ਹਾਂ ਆਪਾਂ। ਮਿਤੀ ਨਵੰਬਰ 2022 ਨੂੰ ਇੱਕ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਇਹ ਇੱਕ ਖੇਡ ਸਟੇਡੀਅਮ ਹੈ। ਇਹ ਤੁਸੀਂ ਦੇਖ ਰਹੇ ਹੋ, ਇਹ ਗਰਾਊਂਡ ਹੈ। ਇਹ ਖੇਡ ਸਟੇਡੀਅਮ ਬਣ ਰਿਹਾ, ਜਿਹਦੀ ਚਾਰ ਦੀਵਾਰੀ ਲਗਭਗ ਕੰਪਲੀਟ ਹੋ ਚੁੱਕੀ ਹੈ। ਕੁਝ ਟਾਈਮ ਪਹਿਲਾਂ ਮੈਂ ਇੱਕ ਪੋਸਟ ਪਾਈ ਸੀ, ਉਹਦੇ ਵਿੱਚ ਵੀ ਮੈਂ ਮੈਂਸ਼ਨ ਕਰਿਆ ਸੀ ਕਿ ਇੱਥੇ ਇੱਕ ਬਹੁਤ ਜਲਦੀ ਸਟੇਡੀਅਮ ਬਣੇਗਾ ਔਰ ਪੰਚਾਇਤ ਜਿਹੜੀ ਪਿਛਲੀ ਸੀ, ਇਸ ਤੋਂ ਪਿਛਲੀ 2024 ਤੋਂ ਪਹਿਲਾਂ ਵਾਲੀ ਪੰਚਾਇਤ ਸੀ ਜਿਹੜੀ, ਉਹਨਾਂ ਨੇ ਇਹਦਾ ਨੀਂਹ ਪੱਥਰ ਰਖਵਾਇਆ ਸੀ 2022 ਦੇ ਵਿੱਚ, ਪਰ ਇਹਨੂੰ ਜਿਹੜੇ ਮੁਕੰਮਲ ਕਰ ਰਹੀ ਹੈ, ਇਹ ਪੰਚਾਇਤ ਕਰ ਰਹੀ ਹੈ। ਤੇ ਹੋਰ ਵੀ ਤੁਹਾਨੂੰ ਕਈ ਚੀਜ਼ਾਂ ਨਾਲ ਅਪਡੇਟ ਕਰਵਾਉਂਦੇ ਹਾਂ, ਦੇਖਦੇ ਰਹੋ। 4 ਜਨਵਰੀ ਨੂੰ ਇੱਕ ਪੋਸਟ ਪਾਈ ਗਈ ਸੀ ਇਸੇ ਪੇਜ ਤੇ ਕਿ ਬਹੁਤ ਜਲਦੀ ਇਹ ਗਰਾਊਂਡ, ਇਹ ਜਿਹੜਾ ਗਰਾਊਂਡ ਦੇ ਆਸ-ਪਾਸ ਦਾ ਏਰੀਆ ਤੁਹਾਨੂੰ ਦਿਖਾਇਆ ਗਿਆ ਸੀ ਕਿ ਇਹ ਛੱਪੜ ਹੈ, ਇਹਦੇ ਦੋ ਤੇ ਬਿਲਕੁਲ ਨਾਲ ਅੱਗੇ ਦੂਸਰਾ ਵੀ ਬਣਿਆ। ਸੋ ਇੱਕ ਪੋਸਟ ਤੇ ਇੰਨਾ ਕੁ ਵਧੀਆ ਰਿਜ਼ਲਟ ਮਿਲਿਆ ਕਿ ਇਹ ਦੇਖ ਲਓ, ਇਹ ਐਂਗਲਸ ਵਗੈਰਾ ਇਹ ਤੁਸੀਂ ਦੇਖ ਰਹੇ ਹੋ, ਇਹ ਐਂਗਲ ਲੱਗ ਚੁੱਕੇ ਨੇ। ਇਹਨਾਂ ਤੇ ਬਹੁਤ ਸ਼ਾਨਦਾਰ ਕੰਮ ਹੋ ਰਿਹਾ ਹੈ। ਸੋ ਬਹੁਤ ਬਹੁਤ ਜੰਡਵਾਲੇ ਦੀ ਪੂਰੇ ਨਗਰ ਨਿਵਾਸੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਇਸ ਚੀਜ਼ ਦੀ ਵਧਾਈ ਹੈ ਕਿ ਪੰਚਾਇਤ ਨੇ ਬੜਾ ਅਰਜੈਂਟ ਬੇਸ ਤੇ ਕੰਮ ਕਰਨਾ ਸ਼ੁਰੂ ਕਰਤਾ ਹੈ ਔਰ ਮਜ਼ਾ ਵੀ ਆ ਰਿਹਾ ਬਾਈ। ਤੇ ਹੁਣ ਤੁਹਾਨੂੰ ਅੱਗੇ ਚਲਦੇ ਕੰਮ ਦੇ ਵੀ ਦਿਖਾਇਆ ਜਾਏਗਾ ਜੋ ਕੰਮ ਚੱਲ ਰਿਹਾ। ਸੋ ਬਣੇ ਰਹੋ ਤੁਸੀਂ। ਹਾਂਜੀ ਦੋਸਤੋ, ਦੇਖੋ, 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 ਮਿਹਨਤਾਂ ਜਾਰੀ ਨੇ, ਕੰਮ ਜਾਰੀ ਨੇ। ਸੋ ਤੁਹਾਨੂੰ ਅੱਜ ਦਿਖਾ ਰਿਹਾ ਇੱਕ ਨਵੀਂ ਪੋਸਟ ਦੇ ਨਾਲ ਰੂਬਰੂ। ਇਹ ਸਾਡੇ ਬਜ਼ੁਰਗ ਲੱਗਦੇ ਯੰਗ ਨੇ, ਬਸ ਦਿਖਣ ਨੂੰ ਬਜ਼ੁਰਗ ਨੇ। ਸੋ ਆਹ ਦੇਖੋ, ਮਿਸਤਰੀ ਸਾਹਿਬ ਵੀ ਲੱਗ ਰਿਹਾ, ਕੰਮ ਜੋਰਾਂ ਸ਼ੋਰਾਂ ਤੇ ਆ, ਪੂਰਾ ਪ੍ਰੋਪਰ ਸਿਸਟਮੈਟਿਕਲੀ ਕੰਮ ਕਰਦੇ ਹੁੰਦੇ ਸਾਡੇ ਮਿਸਤਰੀ ਸਾਹਿਬ, ਇੰਜੀਨੀਅਰ ਕਹਿ ਲਓ, ਮਿਸਤਰੀ ਕਹਿ ਲਓ, ਸਾਡੇ ਪਿੰਡ ਵਾਸੀ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਕਾਰੋਬਾਰ ਨੂੰ ਸਿਰੇ ਚੜ੍ਹਾ ਰਹੇ ਹਾਂ, ਨੇਪਰੇ ਚੜ੍ਹਾ ਰਹੇ ਹਾਂ। ਬੜੀ ਖੁਸ਼ੀ ਹੁੰਦੀ ਹੈ ਕਿ ਕੰਮ ਜੋਰਾਂ ਸ਼ੋਰਾਂ ਤੇ ਹੈ ਤੇ ਸਾਰਿਆਂ ਨੂੰ ਵਧਾਈ ਦੇ, ਸਾਰੇ ਵਧਾਈ ਦੇ ਪਾਤਰ ਨੇ, ਪੂਰਾ ਨਗਰ। ਔਰ ਥੋੜ੍ਹੀ ਜਿਹੀ ਪ੍ਰੋਬਲਮ ਇਸ ਗਰਾਊਂਡ ਨੂੰ ਲੈ ਕੇ ਆ ਰਹੀ ਹੈ ਕਿ ਕੋਈ ਅਟਕਲਾਂ ਲਾਈਆਂ ਜਾ ਰਹੀਆਂ ਨੇ ਕੋਈ ਰੋਕਥਾਮ ਲਈ। ਸੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ, ਇਸ ਪੋਸਟ ਨਾਲ ਸਹਿਮਤ ਹੋ, ਤਾਂ ਤੁਸੀਂ ਦੱਸ ਸਕਦੇ ਹੋ ਸਾਨੂੰ ਵੀ ਇਹ ਸਹੀ ਹੋ ਰਿਹਾ ਕੰਮ, ਇਹਦੇ 'ਚ ਰੋਕ ਲੱਗਣੀ ਚਾਹੀਦੀ ਹੈ ਕਿ ਇਸ ਕੰਮ ਨੂੰ ਮੁਕੰਮਲ ਕਰਨ ਵਿੱਚ ਜ਼ੋਰ ਲਾਉਣਾ ਚਾਹੀਦਾ। ਸੋ ਆਪਣੇ ਕਮੈਂਟ ਵਿੱਚ ਜ਼ਰੂਰ ਮੈਂਸ਼ਨ ਕਰੋ। ਧੰਨਵਾਦ, ਬਹੁਤ ਬਹੁਤ।